ਪਿੱਛੇ ਆ, ਪਿੱਛੇ। ਆ ਦੇਖੋ ਜੀ ਹਾਲ ਇਹਨਾਂ ਦਾ।
ਓਏ ਲੜੋ ਨਾ, ਹਟਾਓ ਯਾਰ।
ਪੱਗਾਂ ਲਾਹੀਆਂ ਨੇ ਬੰਦੇ ਨੇ, ਆ ਪੁਲਿਸ ਨੇ ਬਾਹਰਲੇ ਬੰਦੇ।
ਉਹ ਪੁਲਿਸ ਵਾਲੇ ਆ ਦੇਖੋ, ਆ ਦੇਖ ਰਹੇ।
ਬਾਹਰ ਨਿਕਲੋ ਯਾਰ।
ਇਹ ਬਾਉਂਸਰਾਂ ਨੂੰ ਬਾਹਰ ਕੱਢੋ।
ਆਪਣੀ ਆਪ ਪੈਟਰੋਲ ਪਾ ਇਧਰ।
ਆ ਜਾ, ਆ ਚੱਲ ਬਾਈ, ਇੱਕ ਮਿੰਟ, ਬਿਠਾ ਗੱਡੀ 'ਚ ਬਿਠਾ, ਚੱਲ ਚੱਲ, ਇੱਕ ਮਿੰਟ ਵੀਰੇ, ਬੂਟ ਪਾ ਵਰਿੰਦਰ ਆਪਣੀ ਰਿਜ਼ਰਵ ਨੂੰ ਇਹਨੂੰ ਖਿੱਚ ਕੇ।
ਬਾਬਾ ਸਿਆਣਾ ਪਿਆਣਾ ਹੈਗਾ, ਖੜ ਜਾ,
ਖੜ ਜਾ ਯਾਰ, ਕਿਤੇ ਨਹੀਂ ਜਾ ਰਿਹਾ ਮੈਂ, ਕਿਤੇ ਨਹੀਂ ਜਾ ਰਿਹਾ। ਕਿਉਂ?
ਵੋਟ ਪਾਣ ਆਏ ਤੇ ਬਾਈ।
ਓਏ ਉਹੀ ਕੀ
ਤੂੰ ਕੀ ਆ, ਜਾਲੀ ਵੋਟ ਪਾਉਣ ਆਇਆ ਤੂੰ?
ਓਏ ਨਹੀਂ।
ਦਿਖਾ ਫਿਰ ਆਈਡੀ ਦਿਖਾ ਆਪਣੀ। ਆਈਡੀ ਦਿਖਾ ਕਿੱਥੇ? ਆਈਡੀ ਦਿਖਾ ਤੂੰ, ਆਈਡੀ ਦਿਖਾ।
ਓਏ ਯਾਰ ਕਿੱਥੇ ਮੇਰਾ ਗੱਲ ਤੋਂ ਲਾਉਣਾ ਯਾਰ।
ਉਹ ਦਿਖਾ ਤੂੰ ਆਈਡੀ। ਇਹ ਜਾਲੀ ਵੋਟ ਪਾਉਣ ਆਇਆ ਬਾਈ ਜੀ ਇਹ।
ਕਿੰਨੇ ਨੰਬਰ ਵਾਰਡ 'ਚ ਬਾਈ ਤੁਹਾਡੀ ਵੋਟ?
ਕਿੰਨੇ ਨੰਬਰ ਵਾਰਡ 'ਚ ਆ ਵੋਟ ਤੇਰੀ? ਕਿਹੜਾ ਵਾਰਡ ਹੈ ਤੇਰਾ?
6 ਨੰਬਰ ਤੇ ਆਇਆ ਸੀ ਮੈਂ।
ਹੈ? ਤਿੰਨ ਨੰਬਰ 'ਚ?
ਬਾਹਰ ਆਇਆ ਮੈਂ।
ਤੂੰ ਆਈਡੀ ਦਿਖਾ। ਇਹ ਜਾਲੀ ਵੋਟ ਪਾਉਣ ਆਇਆ ਬਾਈ ਜੀ, ਜਾਲੀ ਵੋਟ ਪਾਉਣ ਆਇਆ, ਇਹਦੇ ਕੋਲ ਕੋਈ ਆਈਡੀ ਕਾਰਡ ਨਹੀਂ। ਧੱਕਾ ਕਰ ਰਹੇ ਨੇ ਆਮ ਆਦਮੀ ਪਾਰਟੀ ਵਾਲੇ, ਠੀਕ ਹੈ, ਧੱਕਾ ਹੋ ਰਿਹਾ ਹੈ ਸਰਾਸਰ।
ਬਾਈ ਜੀ ਕਿਹੜਾ, ਕਿੱਥੋਂ ਆਏ ਹੋ ਤੁਸੀਂ?
ਦੱਸ ਬਾਈ ਕੈਮਰੇ ਨੂੰ, ਬੋਲ।
ਮੈਂ ਤਾਂ ਆਈ ਨਹੀਂ ਯਾਰ।
ਅੱਛਾ, ਪਰਚੀ ਦਿਖਾ ਕਿਹੜੀ ਲੈ, ਦਿਖਾ ਕਿਹੜੀ ਪਰਚੀ ਹੈ, ਕੀ ਹੈ ਤੇਰੇ ਕੋਲ? ਆਈਡੀ ਕਾਰਡ ਕੀ ਹੈ ਤੇਰੇ ਕੋਲ? ਕਿੱਥੇ ਦਾ ਰਹਿਣ ਵਾਲਾ?
ਆਈਡੀ ਕਾਰਡ ਬਾਹਰੇ ਆ ਗੱਡੀ 'ਚ ਬਈ।
ਫਿਰ ਤੂੰ ਹੀ ਵੋਟ
ਲਿਆ ਕੇ ਦਿਖਾਵਾਂ, ਲਿਆ ਕੇ ਦਿਖਾਵਾਂ।
ਇੱਥੇ ਦਿਖਾ। ਨਾ ਨਾ, ਕਿਉਂ ਦਿਖਾ ਜਾਂ ਮੰਗਾ।
ਅੰਦਰ ਕਿਵੇਂ ਆ ਗਿਆ?
ਲਿਆ ਕੇ ਵਗ ਜਾ, ਤੈਨੂੰ ਨਾਲੇ ਦਿਖਾ
ਤੁਸੀਂ ਕਹਿਣਾ ਨਾ ਫਿਰਦੇ ਕਾਲੇ ਕੋਟ ਵਾਲੇ, ਪਰਚਾ ਦਵਾਓ ਤੇ ਪਹਿਲਾਂ ਫਿਰ ਦੇਖਾਂਗੇ।
ਐ ਥੋੜੀ ਆ ਯਾਰ।
ਸ਼ੁਕਲਾ ਜੀ, ਕੀ ਚੱਕਰ ਪਿਆ?
ਸਰ, ਧੱਕੇ ਨਾਲ ਆਮ ਆਦਮੀ ਪਾਰਟੀ ਵਾਲੇ 150 ਬੰਦਾ ਇਹਨਾਂ ਨੇ ਇਕੱਠਾ ਕਰਿਆ ਸਾਹਮਣੇ ਪੋਲਿੰਗ ਬੂਥ ਤੇ, ਔਰ ਇਹ ਜਾਲੀ ਵੋਟਰ ਅਸੀਂ ਫੜੇ ਨੇ, 4-5 ਬੰਦੇ ਭੱਜ ਗਏ ਨੇ।
ਪੁਲਿਸ ਕੀ ਕਰ ਰਹੀ ਹੈ ਜੀ? ਪੁਲਿਸ
ਪੁਲਿਸ ਕੁਝ ਨਹੀਂ ਕਰ ਰਹੀ ਜੀ, ਮੂਕ ਦਰਸ਼ਕ ਹੈ।
ਕੁਛ ਨਹੀਂ ਕਰ ਰਹੀ ਜੀ ਪੁਲਿਸ।
ਈਵਨ ਕਿ ਪ੍ਰੈਜ਼ਾਈਡਿੰਗ ਅਫਸਰ ਵੀ ਕੁਝ ਨਹੀਂ ਕਰ ਰਹੇ।
ਪ੍ਰਾਈਡ ਉਹ ਅਫਸਰ ਨੂੰ ਮਿਲੇ ਹੋਗੇ ਤੁਸੀਂ?
ਸਰ, ਮੈਂ ਹਰ ਇੱਕ ਨੂੰ ਕਿਹਾ ਕਿ ਸਾਡਾ ਕੰਮ ਨਹੀਂ ਆਈਡੀ ਚੈੱਕ ਕਰਨ, ਜਿਹੜਾ ਮਰਜ਼ੀ ਵੋਟ ਪਾਵੇ।
ਹਾਂ, ਅੱਛਾ
ਪ੍ਰੈਜ਼ਾਈਡਿੰਗ ਅਫਸਰ 6 ਨੰਬਰ ਬੂਥ ਵਾਲੇ ਆ ਸਰਕਲ ਅਫੀਸਰ
ਪਰਚੀ ਦਾ ਹੋਵੇ, ਆਈਡੀ ਨਹੀਂ ਹੈ, ਪਰਚੀ ਹੋਵੇ, ਪਰਚੀ ਵੀ ਨਹੀਂ
ਕੁਛ
ਆਏ ਨੇ, ਮੈਂ
ਹੈਗੀ।
ਤਾਂ ਹੋਵੇ ਬੰਦੇ ਕੋਲ।
ਆਬਜੈਕਟ ਕੀਤਾ, ਮੈਂ ਆਰਓ ਨੂੰ ਕਿਹਾ, ਇਹ ਕਹਿੰਦੇ ਸਾਡਾ ਕੰਮ ਨਹੀਂ, ਅਸੀਂ ਪਰ ਇਹਨਾਂ ਦੀ ਆਈਡੀ ਚੈੱਕ ਕਰੀਏ।
ਸਰ, ਪਰਚੀ
ਜਾਲੀ ਵੋਟ ਪਵਾ ਰਹੇ ਨੇ, ਮਿਲ ਕੇ ਪਵਾ ਰਹੇ ਨੇ ਸਰ, ਜਾਲੀ ਵੋਟ ਪਵਾ ਰਹੇ, ਮਿਲ ਕੇ ਪਵਾ ਰਹੇ ਨੇ।
ਚੈੱਕ ਕਰਾ ਕੇ ਕਰ ਰਹੇ ਸਰ।
ਮੈਂ ਸਰ ਕਿਹਾ,
ਹਰਭਜਨ ਸਿੰਘ ਜੀ, VOTING ਤੋਂ ਪਹਿਲਾਂ ਚੈਕਿੰਗ ਕੀਤੀ ਜਾ ਰਹੀ ਹੈਗੀ
ਮੈਂ ਕਿਹਾ
ਇਹਨਾਂ ਦੇ ਨਾ ਜੀ, ਇਹਨਾਂ ਦੇ ਏਜੰਟ ਬੈਠੇ ਆ।
ਹੈ ਜੀ? ਹਾਂ ਜੀ, ਨਹੀਂ ਤੁਸੀਂ ਚੈਕਿੰਗ ਕਰ ਰਹੇ ਹੋਗੇ ਪਰਚੀ ਵਗੈਰਾ ਦੀ?
ਹਾਂ, ਕਿਸੇ ਨੇ ਆਬਜੈਕਟ ਨਹੀਂ ਕੀਤਾ, ਕਿਸੇ ਨੇ ਆਬਜੈਕਟ ਨਹੀਂ ਕੀਤਾ, ਇਹਨਾਂ ਦੇ ਏਜੰਟ ਬੈਠੇ ਆ।
ਬੰਦਾ ਫੜਿਆ, ਤੁਸੀਂ ਜਾਲੀ ਵੋਟਾਂ ਪਵਾ ਰਹੇ ਅੰਦਰ ਭੇਜ ਭੇਜ ਕੇ, ਅੰਦਰ ਭੇਜ ਭੇਜ ਕੇ। ਔਰ ਕੋਈ ਬੰਦਾ ਨਹੀਂ, ਅਸੀਂ ਬੰਦਾ ਫੜਨਾ ਹੈ।
ਬੰਦੇ
ਬੰਦੇ 7 ਭਜਾ ਕੇ ਲੈ ਗਏ ਨੇ। ਇਹ ਕਹਿੰਦੇ ਬਿਲਕੁਲ ਹੀ
ਓਏ ਯਾਰ ਖੜ ਜਾ, ਮੈਨੂੰ ਤਾਂ
ਉਹ ਨਾ ਨਾ
ਲੱਤ ਕੇ ਮਾਰੀ ਓਏ, ਲੱਤ ਕੇ ਮਾਰੀ ਓਏ, ਲੱਤ ਕੇ ਮਾਰੀ। ਦਰਜ ਹੋਣਾ ਚਾਹੀਦਾ। ਓਏ ਲੱਤ ਕੇ ਮਾਰੀ ਆ, ਓਏ ਲੱਤ ਮਾਰੀ, ਓਏ ਯਾਰ ਲੱਤ ਮਾਰੀ।
ਕਿੰਨੇ ਮਾਰੇ?
ਜਿਹੜੇ ਆ ਦੇਖੋ ਬਾਹਰ ਗਏ ਨੇ ਬੰਦੇ।
ਕੋਈ ਕੰਪਲੇਂਟ ਲਿਖੀ?
ਸਰ, ਮੈਂ ਤਾਂ ਕੰਪਲੇਂਟ
ਇਹਨਾਂ ਨੇ ਨਾ ਸਰਦਾਰ ਜੀ, ਇਹਨਾਂ ਨੇ ਸਾਡੇ ਬੰਦੇ ਦੀ ਪੱਗ ਲਾਹੀ ਹੈ, ਲੱਤਾਂ ਮਾਰੀਆਂ ਨੇ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ। ਕੰਪਲੇਂਟ ਲਿਖੀ ਕੋਈ?
ਕਿਹਦੀ ਜੀ?
ਤੁਸੀਂ ਵੀ ਜਿਹੜੇ ਇਨਸੀਡੈਂਟ ਕਹਿੰਦੇ ਹੋ ਜੀ,
ਸਰ ਦੇਖੋ
ਜੀ।
ਤੁਸੀਂ ਵੀ ਕੰਪਲੇਂਟ,
ਸਰ,
ਹਾਂਜੀ, ਪੱਗ ਲਾਹੀ ਹੈ।
ਹਾਂ ਕੰਪਲੇਂਟ।
25-30 ਬੰਦੇ ਇਹਨਾਂ ਦੇ ਨਾਲ ਆਏ ਨੇ।
ਉਹ ਯਾਰ ਮੇਰੀ ਗੱਲ ਸੁਣੋ ਧਿਆਨ ਨਾਲ, ਜਿਹੜੀ ਗੱਲ ਹੈ ਨਾ ਉਹਦੀ ਕੰਪਲੇਂਟ ਲਿਖ ਕੇ ਦਿਓ, ਤੁਸੀਂ ਵੀ ਕੰਪਲੇਂਟ ਲਿਖ ਕੇ ਦਿਓ, ਕਾਰਵਾਈ ਹੋਊ।
ਹਾਂਜੀ ਹਾਂਜੀ, ਧੰਨਵਾਦ ਜੀ। ਜੀ ਜੀ,
ਬਣਦੀ ਕਾਰਵਾਈ ਕਰ
ਜਿਹੜੀ VOTING ਹੈ ਨਾ,
ਬਸ ਠੀਕ ਹੈ।
ਸਰ।
ਮੇਰੀ ਗੱਲ ਸੁਣੋ ਜੀ, ਜੇ ਤੁਸੀਂ ਕਿਸੇ ਨੂੰ ਇਹ ਗੱਲ ਕਹੋਗੇ ਨਾ ਕਿ ਵੋਟ ਨਹੀਂ ਪਾਣੀ ਤੇ ਤੁਹਾਡੇ ਖਿਲਾਫ ਕਾਰਵਾਈ ਹੋਊਗੀ।
ਨਹੀਂ sir, we are not saying that, we are not saying that.
ਹਾਂ, ਸੋ ਫਿਰ ਉਹਨਾਂ ਨੂੰ ਵੋਟ ਪਾਉਣ ਦਿਓ।
ਅਸੀਂ ਕਹਿੰਦੇ ਵੋਟ ਪਾਓ ਨਹੀਂ ਸਰ, ਨਹੀਂ ਨਹੀਂ, ਅਸੀਂ ਕਹਿੰਦੇ ਪਾਓ ਸਰ,
ਸੋ ਵੋਟ ਪਾਉਣ ਦਿਓ ਉਹਨਾਂ ਨੂੰ, ਤੁਸੀਂ ਕਿਸੇ ਨੂੰ ਵੋਟ ਪਾਉਣ ਤੋਂ ਰੋਕ ਨਹੀਂ ਸਕਦੇ।
ਇਹ ਤਾਂ
ਆਈਡੀ ਨਹੀਂ ਸਰ, ਸਰ ਆਈਡੀ ਨਹੀਂ ਸਰ, ਸਰ ਕੋਈ ਨਹੀਂ ਕਹਿੰਦਾ ਨਾ ਕੋਈ ਕਹੇਗਾ ਸਰ।
ਜਿਹੜੀ ਇਹ ਗੱਲ ਹੈ ਨਾ ਕਹਿਣ ਦੀ ਕਿ ਵੋਟ ਪਾਉਣ ਦੀ ਕੋਈ ਲੋੜ ਨਹੀਂ, ਜਾਓ, ਇਹ ਕੋਈ ਨਹੀਂ ਕਹਿ ਸਕਦਾ। ਸੋ ਉਹਨਾਂ ਨੂੰ ਵੋਟ ਪਾਉਣ ਦਿਓ। ਜੇ ਤੁਹਾਨੂੰ ਲੱਗਦਾ ਹੈ ਕਿ ਵੋਟ ਨਹੀਂ ਪਾਣੀ ਚਾਹੀਦੀ, ਤੁਸੀਂ ਬਾਹਰ ਜਾਓ, ਇੱਥੇ ਨਾ ਖੜੇ ਹੋਵੋ।
ਸਰ ਨੋ ਸਰ, ਅਸੀਂ ਕਹੇ ਨਹੀਂ ਰਹੇ ਸਰ, ਅਸੀਂ Sir never never, we are never.
ਸੋ ਵੋਟ ਪਾਉਣ ਦਿਓ, don't influence the VOTING. ਬਸ ਠੀਕ ਹੈ, ਕੰਮ ਜਿਹੜਾ ਚੱਲਦਾ ਪਿਆ ਪੀਸਫੁਲੀ ਚੱਲਣ ਦਿਓ, ਉਹਨੂੰ ਖਰਾਬ ਨਾ ਕਰੋ।
ਅਸੀਂ ਤਾਂ ਸਰ ਇਹ ਕਹਿੰਦੇ
ਹਾਂਜੀ ਬੈਠੇ ਸਰ ਇਹ ਵਿੱਚ।
ਜਿਹੜੀ ਤੁਹਾਡੇ ਬੰਦੇ ਦੀ ਪੱਗ ਲਾਹੀ ਹੈ, ਕੰਪਲੇਂਟ ਦਿਓ।
ਮੈਂ ਸਰ ਮੈਂ ਕੈਂਡੀਡੇਟ
ਹਾਂਜੀ ਸਰ, ਪੱਗ ਲਾਈ ਹੈ ਤੇ 25-30 ਬੰਦੇ, 25-30 ਬੰਦੇ ਇਹਨਾਂ ਦੇ ਆਏ।
ਜਿਹੜਾ ਤੁਹਾਨੂੰ ਕੁੱਟਿਆ, ਤੁਸੀਂ ਕੰਪਲੇਂਟ ਦਿਓ ਜੀ।
ਜਾਊਗਾ।
ਉਹ ਯਾਰ, ਉਹ ਵੀ ਤਾਂ ਬਾਹਰ ਆ ਦੇਖੋ ਸਰ, ਜਿਹੜਾ ਰੂਲ ਹੈ, ਕੈਂਡੀਡੇਟ ਨੇ ਅੰਦਰ ਸਰ, ਕੈਂਡੀਡੇਟ ਦੇ ਅੰਦਰ ਸਰ, ਕੈਂਡੀਡੇਟ ਨੂੰ ਅੰਦਰ ਰਹਿਣਾ। ਸਰ, ਮੈਂ ਬਿਲਕੁਲ ਸਰ, ਮੈਂ ਦੋਨਾਂ ਚ ਇੱਕ ਸਰ ਪੋਲਿੰਗ ਏਜੰਟ ਸਰ। ਦੋਨੋਂ। ਨੋ ਨੋ ਸਰ।
ਮੇਰੀ ਗੱਲ ਸੁਣੋ ਜੀ, ਇੱਥੇ ਪਹਿਲਾਂ ਪ੍ਰੋਬਲਮ ਆਈ, ਮੇਰੀ ਆਰਾਮ ਨਾਲ ਉਹਨੂੰ ਅਸੀਂ ਬਾਹਰ ਕੀਤਾ, ਉਹ ਕੈਂਡੀਡੇਟ ਬਾਹਰ ਹੈਗਾ।
ਸਰ, ਮੈਂ ਇਹੀ ਕਹਿਣਾ।
ਨਾ ਨਾ, ਮੈਂ ਵੋਟ ਨਾ ਲਾਈ ਮੈਨੂੰ, ਮੈਂ ਤਾਂ ਵੋਟ ਪਾਉਣ ਨੂੰ। ਮੈਨੂੰ ਹੱਥ ਨਾ ਲਾਈ ਮੇਰੀ।
ਉਹ ਕੋਈ ਨਹੀਂ ਲਾਉਂਦਾ ਹੱਥ, ਹੱਥ ਕੌਣ ਲਾਉਂਦਾ?
ਬਿਲਕੁਲ ਹੱਥ ਲਾਉਂਦਾ ਮੈਂ।
ਚਲੋ ਜੀ, ਚਲੋ ਚਲੋ, ਬਾਹਰ ਚਲੋ ਜੀ, ਜਾਓ ਜਾਓ।
ਇਸ ਵੇਲੇ ਦੀ ਇੱਕ ਖਬਰ ਆਈ ਹੈ ਵਾਰਡ ਨੰਬਰ 34 ਤੋਂ ਕਿ ਕੋਈ ਉਰੇ ਘਟਨਾ ਸੁਸ਼ੀਲ ਨਈਅਰ ਨੂੰ ਲੈ ਆਏ ਨੇ। ਗੱਲ ਕਰਦੇ ਹਾਂ ਨਈਅਰ ਨਾਲ, ਕੀ ਹੋਇਆ ਨਈਅਰ ਜੀ? ਕੀ ਗੱਲ ਹੋਇਆ?
ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਕੀ ਹੋਇਆ? ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ।
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਕਰਾਓ ਵੋਟ ਬੋਲ। ਉਹ ਰੋਕ ਤਾਂ ਲੈ।
ਪੰਜਾਬ ਪੁਲਿਸ ਹਾਏ ਹਾਏ!
ਸੁਸ਼ੀਲ ਨਈਅਰ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ। ਪੁਲਿਸ ਦੇ ਲੋਕ ਹੈ ਵਿਦਆਊਟ ਉਹਨਾਂ ਨੂੰ ਭਜਾ ਰਹੇ ਨੇ। ਨਾਲ ਹੱਥੋਂ ਪਾਈ ਹੋ ਗਈ ਆ ਉਰੇ। ਤਸਵੀਰਾਂ ਦੇਖ ਰਹੇ ਹੋ ਕਿ
ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਕਰ ਰਿਹਾ, ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ
ਪਾਣੀ ਲੈ ਕੇ, ਪਾਣੀ ਲੈ ਕੇ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ
ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ। ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਾਰੇ ਉਮੀਦਵਾਰ।
ਇਧਰੋਂ ਵੀ ਯਾਰ।
ਆਪ ਸਾਰੇ ਗੁੰਡਾਗਰਦੀ ਕਰ ਰਹੇ ਹੋ।
ਅਸੀਂ ਹੱਥ ਜੋੜ ਕੇ ਕਹਿ ਰਹੇ ਹਾਂ ਕਿ ਤੁਸੀਂ ਇੱਥੇ ਕਿਉਂ ਖੜੇ ਹੋਏ? ਤੁਸੀਂ ਹਿਲਦੇ ਨਹੀਂ, ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਇਹਦੇ ਤੁਸੀਂ ਹੋਰ 2 ਮੀਟਰ ਪਿੱਛੇ ਜਾਓ। ਇਹ ਕਿਵੇਂ ਹੁੰਦੀ ਹੈ ਦੱਸੋ? ਮੈਂ ਹੱਥ ਜੋੜੇ ਫਿਰ ਬੇਨਤੀ ਕਰਦਾ ਹੈਗਾ, ਤੁਸੀਂ ਆਪਣੀ ਪਿੱਛੇ ਹੋ ਜਾਓ।
ਨਾਲ ਸਾਡੇ ਪਿੱਛੇ ਹੋ ਜਾਓ।
ਕਰਾਂਗੇ ਤਾਂ ਅਸੀਂ ਵੀ ਕਰਾਂਗੇ। ਜਿੰਨਾ ਕਰੋਗੇ ਉਨਾ ਨਹੀਂ ਲੜਦੇ ਅਸੀਂ ਵੀ। ਅਸੀਂ ਵੀ ਕਰਾਂਗੇ।
ਮਲਹੋਤਰਾ ਜੀ ਨੂੰ ਪਿੱਛੇ ਲੈ ਜਾਓ।
ਤੁਸੀਂ ਕੁੰਦਨ ਕੋ ਵੀ ਲੈ ਜਾਓ। ਆਹ ਗਲਤੀ ਅਸੀਂ ਲੈ।
ਆਹਮੋ ਸਾਹਮਣੇ ਜਿਹੜਾ ਕੀ ਹੋ ਗਏ ਨੇ ਬੰਦੇ ਲੱਗਦੇ ਨੇ ਆਹਮੋ ਸਾਹਮਣੇ।
ਲਿਆਓ ਚੱਕ ਕੇ ਲਿਆਓ ਭੈਣ ਚੋ। ਉਹਨੇ ਦੇਖੋ ਭੈਣ ਚੋ, ਲਿਆਓ। ਅਸੀਂ ਪਿੱਛੇ ਹੋ ਜਾਓ, ਅੱਗੇ ਆ ਰਹੇ ਨੇ, ਉਹਨਾਂ ਦੇ ਕਹਿੰਦੇ ਨਹੀਂ ਹੈਗੇ। ਕਿਉਂ ਧੱਕਾ ਮਾਰ ਰਿਹਾ?
ਅਸੀਂ ਹੱਥ ਜੋੜ ਕੇ ਗੱਲ ਕਰ ਰਹੇ ਹੋ।
ਵੀਰੇ ਪੱਟ ਦਾ।
ਸਿੱਧਾ ਕਰਤਾ, ਸਿੱਧਾ ਕਰਿਆ, ਰੱਖ ਦਿੱਤੇ ਆ ਅਸੀਂ। ਲੇਡੀਜ਼ ਬੈਠੀ ਹੈ, ਲੇਡੀਜ਼ ਦੇ ਉੱਪਰ।
ਤੁਸੀਂ ਗੇਰ ਕੇ ਜਾ ਰਹੇ ਹੋ। ਸ਼ਰਮ ਦਾ ਘਾਟਾ ਹੈ, ਸ਼ਰਮ ਦਾ ਘਾਟਾ ਹੈ, ਕਾਹਦਾ ਮਾਨ ਹੈ?
ਦੇਸ਼।
ਬੜਾ ਲੋਕਾਂ
ਆ ਦੇਖੋ, ਮੇਰਾ ਪਰਸ ਥੱਲੇ ਗਿਰਿਆ ਪਿਆ।
ਅਸੀਂ ਅੱਛਾ ਪੁਲਿਸ ਦੇ
ਸਾਰੇ ਸਾਡੇ ਗੇਰ ਗਏ। ਇਹ ਆਮ ਆਦਮੀ ਦੀ ਸਰਕਾਰ ਹੈ।
ਮਰਦੇ ਨੇ।
ਇਹ ਆਮ ਆਦਮੀ ਦੀ ਸਰਕਾਰ ਹੈ।
ਮੈਂ ਤਾਂ ਪਾਣੀ ਪੀ ਰਹੀ ਸੀ
ਇਹ ਆਮ ਆਦਮੀ ਦੀ ਸਰਕਾਰ ਹੈ, ਮੈਨੂੰ ਜਵਾਬ ਚਾਹੀਦਾ ਹੈ।
ਮੈਂ ਤਾਂ
ਆਮ ਆਦਮੀ ਦਾ ਹਾਲ ਹੈ।
ਮੈਂ ਤਾਂ ਪਾਣੀ
ਮੈਨੂੰ ਜਵਾਬ ਚਾਹੀਦਾ ਹੈ ਆਮ ਆਦਮੀ ਦਾ।
ਪਾਣੀ ਪੀ ਰਹੀ ਸੀ, ਪਾਣੀ।
ਮੇਰਾ ਪਰਸ, ਉਰੇ ਥੱਲੇ ਗਿਰ ਗਿਆ।
ਪਾਣੀ
ਟੇਬਲ ਉਲਟਾ ਕੇ ਚਲੇ ਗਏ।
ਪਾਣੀ ਪੀ ਰਹੀ ਸੀ, ਕਹਿੰਦਾ ਉੱਪਰ ਜਾਓ, ਪਾਣੀ।
ਇਹ ਵੋਟਾਂ ਹੈ ਕਿ ਬਦਮਾਸ਼ੀ ਦਾ ਅਖਾੜਾ ਸੀ? ਮੈਨੂੰ ਇਹ ਜਵਾਬ ਚਾਹੀਦਾ ਹੈ।
ਲੋਕੀ
ਮੈਨੂੰ ਜਵਾਬ ਚਾਹੀਦਾ ਹੈ।
ਥੱਲੇ ਛੱਡ ਕੇ ਜਾਂਦੇ ਨੇ।
ਦੀਆਂ ਵੋਟਾਂ ਸੀ ਕਿ ਬਦਮਾਸ਼ੀ ਦਾ ਅਖਾੜਾ ਸੀ? ਆਹ ਲੱਤਾਂ ਦੇ ਉੱਤੇ ਮੇਜ਼ ਸਿੱਟ ਕੇ ਚਲੇ ਗਏ।
ਅਸੀਂ ਭੱਜ ਕੇ ਜਾਨ ਬਚਾਈ ਹੈ। ਨਹੀਂ, ਐਵੇਂ ਗੇਰਨ ਨਾਲ ਵੋਟਾਂ ਜਿੱਤੇਗਾ।